ਸਕਿੰਦਰ ਕੋਰ ਮਾਨਗਰ ਬਟਾਲਾ ਮੇਰੀ ਧੀ ਹੀ ਬਰਾਵਾ ਦੋ ਸਾਲ ਹੋਏ ਨਹੀਂ ਵਿਆਹੀ ਨੂੰ ਉਂਤਰਾ ਨਰਾਹੀ ਹੈ ਮੁੰਡਾ ਤੇ ਮਾਤੇ ਉਹਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਪਵਨਪ੍ਰੀਤ ਕੋਰ ਪ੍ਰੀਤਾ ਹੀ ਪਾਰੀ ਵੇਨਦਾ ਦੋ ਸਾਲ ਦੇ ਦੋ ਮਹੀਨੇ ਹੋਏ ਦੋ ਮਹੀਨੇ ਦੋ ਮਹੀਨੇ ਪਦਾ ਸਾ ਕਬੂਤਲਾ ਡਿਸਟ੍ਰਿਕਟ ਕੀ ਮੁੰਡਾ ਕਰਦਾ ਮੁੰਡਾ ਉਮਰ ਤੇ ਕਾਲੇ ਵੇਟ ਨਹੀਂ ਕਿੰਦੇ ਸੇ ਬੇਟੀ ਦਾਸ ਦੀ ਜੀ ਮੰਮੀ ਮੈਨੂੰ ਬਹੁਤ ਰਿਆਸਮੈਂਟ ਕਰ ਦੇ ਕਦੇ ਮੇਰੇ ਕੋਲ ਚੀਜ਼ਾਂ ਮੰਗਦੇ ਵਾ ਦਿੰਦੀ ਵੀ ਆ ਭਰਾਓ ਕੌਣ ਪੰਡਾ ਵਾ ਜੇਠਾ ਦੇ ਵਿਆਹਾਂ ਚ ਛਾਪਾ ਮੈਂ ਤੇ ਜੇਠ ਦੇ ਆਜ ਵੀ ਦੋ ਦੋ ਛਾਪਾ ਪਾ ਕੇ ਜਠਾੜੀ ਨੂੰ ਵੀ ਜੇਠ ਨੂੰ ਵੀ ਨੱਟ ਤੇ ਵਿਆਹ ਦੇਖ ਲੋ ਕੱਢ ਕੇ ਨਹੀਂ ਜੇ ਝੂਠ ਬਾਹਰੇ ਚ ਤੇ ਆ 15 ਦਿਨ ਮੈਨੂੰ ਵੀ ਆਇਆ ਆਇਆ ਜਿਹਦੇ ਜੇਟ ਦਾ ਮੇਟੀ ਦੇ ਨੇ 2 ਸਾਲ ਹੋ ਗਏ ਆ ਕਿੰਨੀ ਉਮਰ ਹੀ ਬੱਚਾ ਹੈ ਕੋਈ ਨਹੀਂ ਅਜੇ ਨਹੀਂ ਕੋਈ ਬੱਚਾ ਜੀ ਹੋਇਆ ਬੱਚੀ ਦੀ ਉਮਰ ਹੈ ਉਹਦਾ 1900 ਚੇਨ 98 ਦਾ ਜਨਮ ਹੋਇਆ 25 ਦਾ ਕਿੰਨਾ ਪੜੀ ਉਹਨੇ ਜੀ ਆ ਨਾਮ ਕੀਤੀ ਨਰਸਿੰਘ ਕੀਤੀ ਉਹ ਜਿ ਲੈ ਕੇ ਰੱਖ ਕੇ ਗਈ ਹੈ ਹਾਂਜੀ ਉਹ ਆਪਣੇ ਘਰ ਵਾਲੇ ਦਾ ਨਾਲ ਲੈ ਕੇ ਦੇ ਕੇ ਗਈ ਹੈ ਸਬੂਤ ਵੀ ਹੈ ਸਾਸ ਸੋਰਾ ਦੇ ਜੇਠ ਮੜਾਤਾ ਸ਼ੁਰੂ ਤਾਂ ਲਾਗ ਰੱਖਦੇ ਸ਼ੁਰੂ ਤਾਂ ਪਹਿਲੇ ਦਿਨ ਤੋਂ ਹੀ ਮੰਗਾਰਾ ਜੀ ਪਹਿਲੇ ਦਿਨ ਤੋਂ ਪਹਿਲੇ ਤੋਂ ਪ੍ਰਾਰambh ਮੰਗਾ ਦਰਤੀ ਆ ਕਿ ਆ ਉਹ ਜੜਾ ਸਾਡੀ ਕੱਲੀ ਧੀ ਹੈ ਆਨੇ ਘਾਲਜ ਕਰਿਓ ਵਡਾ ਇਲਾਲਪੁਰ ਪਾਲਸ ਕੀਤਾ ਜੀ ਕਦੇ ਕੁੜੀ ਦਾ ਵਿਆਹ ਕਰਨਾ ਵਾ ਮੇ ਮੇਰੇ ਕੋਲ ਤੋਂ ਅੰਮੀ ਨਾਲ ਆਈ ਆਈ ਨੂੰ ਕੱਬ ਫੋਨ ਦੇ ਘਰ ਵਾਲੇ ਦਾ 5-7 ਦਿਨ ਹੋ ਗਏ 10 ਦਿਨ ਆਇਆ ਨੇ ਬੜਾ ਤੰਜੀਤਾ ਰਾਤ 2 ਵਜੇ ਫੋਨ ਕਰ ਕਰਕੇ ਉਹਦੇ ਪਿਓ ਨੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ ਆਈ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ ਸਾਰਾ ਉਹਦਾ ਆਂਦਾ ਹੀ ਅਸੀਂ ਆਪਣਾ ਵਿਆਹ ਕੱਢਣਾ ਹੀ ਕੱਢ ਲਿਆ ਦੋ ਸਾਲੇ ਨੂੰ ਵਰਤਣਾ ਹੀ ਵਰਤ ਲਿਆ ਵਾ ਕੀ ਮੰਗ ਇਹ ਮੇਰੀ ਤੀਦਾ ਨਿਸਾਬ ਭਰਾ ਹੋਣਾ ਚਾਹੀਦਾ ਇਹ ਦੁਨੀ ਦੁਨੀਆ ਦੇ ਮਾਲ ਕੋ ਧੀਆਂ ਵਾਰਿਆਂ ਦਾ ਇਦਾਂ ਨਹੀਂ ਹੋਣਾ ਚਾਹੀਦਾ ਧੀਆਂ ਨੂੰ ਫੜਾ ਲਗਾ ਕੇ ਜੜੀਆਂ ਵੱਡੀਆਂ ਨਕੁਰੀਆਂ ਵੇਚੋ ਤੇ ਲਵਾ ਕੇ ਕੋਰਸੇ ਜਿਹੜੇ ਵੱਡੇ ਕਰਾ ਕੇ ਨਰਾਇਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੋਟ ਜਾਂਦੇ ਜਨਾਲੇ ਸਾਡੇ ਕੋਲ ਦਾਜ ਦੌੜਵਾ ਕੇ ਦੇ ਨਵੇਂ ਗੱਡੀ ਦੀ ਮੰਗ ਰਾਗਦੇਂੀ ਰਾਤ ਨੂੰ ਸੁੱਤੀ ਪਤਾ ਨਹੀਂ ਕੀ ਉਹਦੇ ਮਾਂਚ ਦੇ ਸੋ ਉਹਦੇ ਮਨ ਚ ਆਇਆ ਮੈਨੂੰ ਆਦੀ ਮੈਂ ਸੋਣਾ ਵਾ ਆਪਰੇ ਅੰਦਰ ਸੁੱਤੀ ਆ ਇਸ ਵੇਲੇ ਗੁੰਡੀ ਕੋਲੀ ਵੇਖੀ ਮੁਖੀ ਉਹਨੇ ਬੱਕੇ ਨਾ ਬਾਲ ਲਿਆ ਹਾਂਜੀ ਕੀਤੀ ਹੈ ਕੰਪਲੇਂਟ ਕੀਤੀ ਆ ਬੁਫੇ ਸੇ ਉਹ ਜ਼ੋਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ ਮੈਂਟਲੀ ਅਰਾਸਮੈਂਟ ਬੜਾ ਕੀਤਾ ਦਾ 6 ਸਾਲ ਹੋਏ ਬੱਚਾ ਨਹੀਂ ਕੋਈ ਨਹੀਂ ਕੋਈ ਗੱਲ ਕਰਦੀ ਕਰਦੇ ਵੀ ਬੜਾ ਮਤਵੜ ਤਾਂ ਗਪੜਾ ਕਰਦੇ ਆ ਕਿ ਆਏ ਬੈ ਕੇ ਗੱਲ ਕਰਾਂਗੇ ਕਰੀ ਜਾਂਦੇ ਆ ਚਾਹੀਦਾ ਉਹ ਚਾਹੀਦਾ ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ ਅਰਾਸਮੈਂਟ ਕਰਤਾ ਕੁੜੀ ਕਿੱਥੇ ਵੈਜੀ ਬੇਗੂ ਵਾਲੇ ਪਿੰਡ ਪਦਾਸ ਕਦੋਂ ਦੀ ਘਟਨਾ ਹੈ ਜਿਹੜੀ ਇਹ ਸਵੇਰ ਦੀ ਕਰਨ ਦੀ ਆਹੀ ਤੁਹਾਡੇ ਨਾਲ ਏ ਹੋ ਗਿਆ ਤੋੜ ਦੇਣਾ ਪਲਾ ਜਦੋਂ ਵੇਖਿਆ ਗੋਲ ਕੇ ਕੰਪਲੀਟ ਵਗੈਰਾ ਕੀ ਤੁਸੀਂ ਚਾਚੇ ਵਾਲਾ ਨੂੰ ਪਤਾ ਕੀ ਤੇ ਕੀ ਚਾਹੁੰਦੇ ਹੋ ਚੌੜਾਈ ਭਰੀ ਗੱਲ ਤੋਂ ਯਾਰ ਇਨਸਾਫ ਚਾਹੀਦਾ ਯਾਨੂ ਵੰਦਨ ਹੋਣੇ ਚਾਹੀਦੇ ਸਾਰੇ ਮੁੰਡਾ ਵੀ ਬਾਹਰ ਪਾਵੇ ਜਿੱਦਾਂ ਮਰਜ਼ੀ ਕਰਕੇ ਮਗਾਉਣਾ ਚਾਹੀਦਾ ਬਾਹਰ ਪੁਰਤਗਾਲ ਆ ਉਹਦੀ ਸਾਰੀ ਕੈਨਸਲ ਹੋਣੀ ਚਾਹੀਦੀ ਉਹ ਰੈਸਟ ਹੋਣਾ ਚਾਹੀਦਾ ਸਾਡਾ ਸਿਵਲ ਲੈਣ ਬਟਾਰਾ ਅੱਜ ਜਿਹੜੀ ਇਹ ਘਟਨਾ ਹੋਈ ਆ ਉਹਦੇ ਬਾਰੇ ਤੀਜੀ ਅੱਜ ਜੇ ਮੈਨੂੰ ਪਤਾ ਲੱਗਾ ਕਿ ਮਾਨਨਗਰ ਇੱਕ ਲਟਕੀ ਫੌਨ ਪਰ ਰਿਕਾਰਡ ਪੁਤਰੀ ਸੁਖਦੇਵ ਸਿੰਘ ਜਿਨੇ ਆਪਣੀ ਸੂਚਿਤ ਕੀਤੀ ਹੈ ਤੇ ਸੂਚਿਤ ਕੰਨਾਂ ਨੂੰ ਮੌਤ ਹੋ ਗਿਆ ਜਿਹੜੀ ਵਿਆਹ ਲੈ ਰਹੇ ਹੈ ਜਿਸ ਜੈ ਕੀ ਕਾਰਵਾਈ ਹੋ ਜੈਸੇ ਵਿਆਹ ਲਈ ਬਹੀ ਕਾਰਵਾਈ ਚੁਕੀ ਹੈ ਠੀਕ